ਹਾਲ ਕਰਿਆ ਜਾਊਗਾ। ਨੌਜਵਾਨ ਵੀਰਾਂ ਵੱਲੋਂ, NRI ਵੀਰਾਂ ਵੱਲੋਂ ਬਹੁਤ ਫੋਨ ਮੈਸੇਜ ਆ ਰਹੇ ਨੇ ਵੀ ਜਿਹੜੇ 10 ਤੋਂ 20 ਸਾਲ ਦੇ ਬੱਚੇ ਹੋਣਗੇ, ਉਹਨਾਂ ਦੇ ਵੱਡੇ ਦਰਵਾਜ਼ੇ ਗੁਰਦੁਆਰਾ ਸਾਹਿਬ ਹਾਲ ਵਿੱਚ ਦਸਤਾਰ ਮੁਕਾਬਲੇ ਕਰਵਾਏ ਜਾਣਗੇ ਤੇ ਜਿਹੜਾ ਬੱਚਾ ਸਭ ਤੋਂ ਸੋਹਣੀ ਦਸਤਾਰ ਬੰਨੂਗਾ ਤਾਂ ਉਹਨੂੰ 11,000 ਰੁਪਇਆ ਇਨਾਮ ਦਿੱਤਾ ਜਾਊਗਾ ਤੇ ਦੂਜੇ ਨੂੰ 5000 ਰੁਪਇਆ ਇਨਾਮ ਦਿੱਤਾ ਜਾਊਗਾ ਅਤੇ ਤੀਜੇ ਨੂੰ 2500।